ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲੇ A C ਵਾਲੀਆਂ ਰਜਾਈਆਂ ਜਾਂ A C ਵਾਲੇ ਕੰਫਰਟਰ ਕਹਦੇ ਜੀ, ਦੁਬਾਰਾ ਰੀਸਟਾਕ ਹੋਇਆ ਜੀ ਮਾਲ। ਆਪਾਂ ਦਿਖਾਉਣੇ ਤੁਹਾਨੂੰ ਜੀ। ਆ ਚੈੱਕ ਕਰੀ ਜਾਓ ਜੀ ਨਾਲ ਨਾਲ। ਮਾਲ ਆਪਣੇ ਕੋਲੇ ਫੁੱਲ ਪਹੁੰਚ ਚੁੱਕਿਆ। ਜਿਹੜੇ ਭੈਣਾਂ ਨੇ ਆਰਡਰ ਬੁੱਕ ਕੀਤੇ ਸੀ, ਉਹ ਵੀ ਆਪਣੇ ਜਿਹੜਾ ਹੈਗਾ ਦੁਬਾਰੇ ਆਰਡਰ ਪਾ ਦਿਓ। ਜਿਹੜੇ ਵਿਜ਼ਿਟ ਕਰਕੇ ਲਿਜਾ ਸਕਦੇ ਹੋ, ਉਹ ਵਿਜ਼ਿਟ ਕਰਕੇ ਲੈ ਜਾਓਗੇ। ਰੇਟ ਇਹਦਾ ਉਹੀ ਰਹੂਗਾ ਸਾਢੇ ਚਾਰ ਸੌ ਰੁਪਏ ਜੀ, ਡਬਲ ਬੈੱਡ ਦਾ। ਆਪਾਂ ਇੱਕ ਪੀਸ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੇ ਆ। ਆ ਚੈੱਕ ਕਰੋ ਜੀ, ਡਬਲ ਬੈੱਡ ਦਾ ਫੁੱਲ ਸਾਈਜ਼, ਡਬਲ ਪ੍ਰਿੰਟ ਜੀ। ਇਹਦਾ ਦੂਸਰਾ ਪਾਸਾ ਆਊਗਾ ਜੀ ਆਹ ਵਾਲਾ, ਡਬਲ ਪ੍ਰਿੰਟ ਦੇ ਵਿੱਚ ਆਉਣਗੇ, ਫੁੱਲ ਸਾਈਜ਼ ਰਹੂਗਾ ਜੀ। ਚੈੱਕ ਕਰੀ ਜਾਓ, ਮਾਲ ਆਪਣੇ ਕੋਲੇ ਫੁੱਲ ਪਹੁੰਚ ਚੁੱਕਿਆ। ਜਲਦੀ ਤੋਂ ਜਲਦੀ ਆਪਣੇ ਜਿਹੜਾ ਹੈਗਾ A C ਵਾਲੇ ਕੰਫਰਟਰ ਡਬਲ ਬੈੱਡ ਦੇ ਸਾਢੇ ਚਾਰ ਸੌ ਦੀ ਰੇਂਜ ਦੇ ਵਿੱਚ ਲੈ ਜਾਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੈੱਕ ਕਰੋ ਜੀ, ਫੁੱਲ ਮਾਲ ਫੁੱਲ ਕੁਆਂਟੀਟੀ ਦੇ ਵਿੱਚ, ਬਹੁਤ ਹੀ ਸੋਹਣੇ ਜਿਹੜੇ ਡਿਜ਼ਾਈਨਿੰਗ ਦੇ ਵਿੱਚ ਪਹੁੰਚ ਚੁੱਕਿਆ। ਬਹੁਤ ਹੀ ਸੋਹਣਾ ਕੱਪੜਾ ਹੈ ਜੀ। A C ਵਾਲੇ ਕੰਫਰਟਰ ਜਾਂ A C ਵਾਲੀਆਂ ਰਜਾਈਆਂ ਜੀ। ਆਪਾਂ ਇੱਕ ਪੀਸ ਤੁਹਾਨੂੰ ਹੋਰ ਵੀ ਓਪਨ ਕਰਕੇ ਦਿਖਾ ਦਿੰਨੇ ਆ। ਆ ਚੈੱਕ ਕਰੋ, ਬਹੁਤ ਸੋਹਣੇ ਕਲਰ ਡਿਜ਼ਾਈਨ ਪਹੁੰਚ ਚੁੱਕਿਆ ਜੀ। ਰੇਟ ਰਹੂਗਾ ਸਿਰਫ ਚਾਰ ਸਾਢੇ ਚਾਰ ਸੌ ਰੁਪਏ ਡਬਲ ਬੈੱਡ ਦੇ ਜੀ, ਡਬਲ ਪ੍ਰਿੰਟ ਦੇ ਵਿੱਚ। ਵਨ ਸਾਈਡ ਆ, ਦੂਸਰੀ ਸਾਈਡ ਆ ਜੂ ਜੀ, ਡਬਲ ਸ਼ੇਡ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਬੈਲ ਆਈਕਨ ਦਾ ਬਟਨ ਆ, ਉਹਨੂੰ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਆ ਚੈੱਕ ਕਰੋ, ਇੱਕ ਦੋ ਪੀਸ ਆਪਾਂ ਇਸ ਨੂੰ ਹੋਰ ਵੀ ਓਪਨ ਕਰਕੇ ਦਿਖਾ ਦਿੰਦੇ ਆ। ਆ ਦੇਖੋ, ਲਾਈਟ ਦੇ ਵਿੱਚ ਕਿੰਨਾ ਸੋਹਣਾ ਕਲਰ ਆਇਆ ਜੀ। ਚੈੱਕ ਕਰੋ, ਬਹੁਤ ਹੀ ਸੋਹਣੇ ਕਲਰ ਡਿਜ਼ਾਈਨਿੰਗ, ਬਹੁਤ ਸੋਹਣੇ ਕਲਰ ਡਿਜ਼ਾਈਨ ਪਹੁੰਚ ਚੁੱਕਿਆ। ਰੇਟ ਰਹੂਗਾ ਸਿਰਫ ਸਾਢੇ ਚਾਰ ਸੌ ਰੁਪਏ ਜੀ। ਸੱਤ ਅੱਠ ਸੌ ਦੀ ਰੇਂਜ ਦੇ ਵਿੱਚ ਵਿਕਣ ਵਾਲਾ A C ਕੰਫਰਟਰ ਜੀ ਡਬਲ ਬੈੱਡ ਦਾ। ਧੰਨਵਾਦ ਜੀ।